ਇੱਕ ਬੇਹੱਦ ਸ਼ਰਮਨਾਕ ਤੇ ਹੈਰਾਨੀਜਨਕ ਖਬਰ ਸਾਹਮਣੇ ਆਈ ਆ। ਇੱਕ ਪਤਨੀ ਦੇ ਵੱਲੋਂ ਘਰੇਲੂ ਕਲੇਸ਼ ਦੇ ਚੱਲਦਿਆਂ ਆਪਣੇ ਪਤੀ ਤੋਂ ਤਲਾਕ ਮੰਗਿਆ ਗਿਆ ਤਾਂ ਪਤੀ ਨੇ ਉਸ ਤੇ ਗੁੱਸਾ ਕਰਦਿਆਂ ਜਿਹੜੇ ਆਪਣੀ ਪਤਨੀ ਦੇ ਜਿਹੜੇ ਪ੍ਰਾਈਵੇਟ ਫੋਟੋ ਸੀ, ਵੀਡੀਓ ਸੀ, ਉਹਨਾਂ ਨੂੰ socialmedia ਤੇ ਅਪਲੋਡ ਕਰ ਦਿੱਤਾ। ਆਖਰ ਜਿਹੜਾ ਸਮਾਜ ਆ ਕਿੱਧਰ ਨੂੰ ਜਾ ਰਿਹਾ? ਇੱਕ ਜਿਹੜਾ ਘਰੇਲੂ ਕਲੇਸ਼ ਦੇ ਕਰਕੇ ਗੱਲ ਤਲਾਕ ਤੱਕ ਪਹੁੰਚਦੀ ਆ ਤਾਂ ਉਸਦੇ ਪਤਨੀ ਦੇ ਵੱਲੋਂ ਤਲਾਕ ਮੰਗਿਆ ਜਾਂਦਾ, ਤਾਂ ਉਸਦੇ ਬਾਵਜੂਦ ਜਿਹੜੇ ਉਸਦੇ ਪਤੀ ਦੇ ਵੱਲੋਂ ਇਹ ਕਿਹੜਾ ਕਦਮ ਚੱਕਿਆ ਗਿਆ ਕਿ ਉਸਦੀਆਂ ਜਿਹੜੀਆਂ ਪ੍ਰਾਈਵੇਟ ਫੋਟੋਆਂ ਸੀ ਜਾਂ ਪ੍ਰਾਈਵੇਟ ਵੀਡੀਓ ਸੀ, ਉਹਨਾਂ ਨੂੰ socialmedia ਤੇ ਅਪਲੋਡ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਅਹਿਮਦਾਬਾਦ ਦੇ Memnagar ਇਲਾਕੇ ਦੇ ਵਿੱਚ ਇੱਕ ਹੈਰਾਨੀਜਨਕ ਜਿਹੜੀ ਘਟਨਾ ਹੈ ਉਹ ਸਾਹਮਣੇ ਆਈ ਆ। ਇੱਥੇ ਇੱਕ ਪਤੀ ਨੇ ਆਪਣੀ ਪਤਨੀ ਦੀਆਂ ਨਿੱਜੀ ਵੀਡੀਓ ਅਤੇ ਤਸਵੀਰਾਂ socialmedia ਤੇ ਪੋਸਟ ਕਰ ਦਿੱਤੀਆਂ। ਇਹ ਝਗੜਾ ਉਦੋਂ ਸ਼ੁਰੂ ਹੋਇਆ ਜਦੋਂ ਪਤਨੀ ਨੇ ਪਤੀ ਤੋਂ ਤਲਾਕ ਦੀ ਮੰਗ ਕੀਤੀ, ਆਪਣੇ ਸਹੁਰੇ ਘਰ ਛੱਡ ਕੇ ਆਪਣੇ ਪੇਕੇ ਘਰ ਚਲੀ ਗਈ। ਪਤੀ ਨੇ ਗੁੱਸੇ ਦੇ ਵਿੱਚ ਆ ਕੇ ਆਪਣੀ ਪਤਨੀ ਦੀਆਂ ਨਿੱਜੀ ਵੀਡੀਓ instagram ਤੇ ਵਾਇਰਲ ਕਰ ਦਿੱਤੀਆਂ, ਉਹਨਾਂ ਤੇ ਇਤਰਾਜ਼ਯੋਗ ਟਿੱਪਣੀਆਂ ਵੀ ਕੀਤੀਆਂ। ਜਾਣਕਾਰੀ ਮੁਤਾਬਕ 21 ਸਾਲਾ ਪੀੜਤਾ Memnagar ਇਲਾਕੇ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਰਹਿੰਦੀ ਆ ਤੇ ਕੱਪੜੇ ਦੀ ਦੁਕਾਨ ਤੇ ਕੰਮ ਕਰਦੀ ਹੈ। ਕੁਝ ਮਹੀਨੇ ਸਹੁਰੇ ਘਰ ਰਹਿਣ ਤੋਂ ਬਾਅਦ ਪਰਿਵਾਰ ਦੇ ਨਾਲ ਮਤਭੇਦ ਹੋਣ ਕਾਰਨ ਉਹ ਆਪਣੇ ਪੇਕੇ ਘਰ ਪਰਤਣ ਦਾ ਫੈਸਲਾ ਕਰਦੀ ਹੈ। ਉਸ ਦਾ ਵਿਆਹ 1 ਸਾਲ ਪਹਿਲਾਂ ਵਡੋਦਰਾ ਦੇ ਇੱਕ ਨੌਜਵਾਨ ਦੇ ਨਾਲ ਹੋਇਆ ਸੀ। ਹਾਲਾਂਕਿ ਪਤੀ ਪਤਨੀ ਦੋਵੇਂ ਇੱਕੋ ਹੀ instagram ਅਕਾਊਂਟ ਵਰਤਦੇ ਸਨ, ਜਿਸ ਦਾ ਪਾਸਵਰਡ ਔਰਤ ਦੇ ਜਿਹੜੇ ਪਤੀ ਕੋਲ ਸੀ। ਜਦੋਂ ਔਰਤ ਆਪਣੇ ਪੇਕੇ ਘਰ ਗਈ ਤਾਂ ਉਸਨੇ ਆਪਣੇ ਪਤੀ ਨਾਲ ਲਗਾਤਾਰ ਜਿਹੜਾ ਸੰਪਰਕ ਬਣਾਈ ਰੱਖਿਆ। ਕੁਝ ਘਰੇਲੂ ਕਲੇਸ਼ ਦੇ ਚੱਲਦਿਆਂ ਜਦੋਂ ਉਹਨਾਂ ਦੀ ਗੱਲਬਾਤ ਬੰਦ ਹੁੰਦੀ ਆ, ਇਸ ਤੋਂ ਬਾਅਦ ਜਦੋਂ ਔਰਤ ਨੇ ਆਪਣੇ ਸਹੁਰੇ ਘਰ ਵਾਪਸ ਨਾ ਆਉਣ ਦਾ ਫੈਸਲਾ ਕੀਤਾ ਤਾਂ ਪਤਨੀ ਨੇ ਬਦਲੇ ਦੇ ਵਿੱਚ ਉਸ ਦੀਆਂ ਨਿੱਜੀ ਵੀਡੀਓ socialmedia ਤੇ ਪੋਸਟ ਕਰ ਦਿੱਤੀਆਂ। ਔਰਤ ਨੂੰ ਇਸ ਘਟਨਾ ਬਾਰੇ ਇਹ ਹੋਰ ਲੋਕਾਂ ਤੋਂ ਪਤਾ ਲੱਗਾ, ਜਿਸ ਤੋਂ ਬਾਅਦ ਉਸਨੇ ਤੁਰੰਤ ਤਤਲੋਦੀਆ ਥਾਣੇ ਦੇ ਵਿੱਚ ਆਪਣੇ ਪਤੀ ਖਿਲਾਫ ਸ਼ਿਕਾਇਤ ਦਰਜ ਕਰਵਾਈ। ਪੁਲਿਸ ਨੇ ਭਾਰਤੀ ਦੰਡਵਾਲੀ ਦੀ ਧਾਰਾ 351(2), 356(2) ਅਤੇ IT act ਦੀ ਧਾਰਾ 66E 67 ਤਹਿਤ ਮਾਮਲਾ ਦਰਜ ਕਰਕੇ ਦਰਜ ਕੀਤਾ ਹੈ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਮੁਲਜ਼ਮ ਖਿਲਾਫ ਸਖਤ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ। ਘਟਨਾ ਜਿਹੜੀ ਹੈ ਉਹ ਅਹਿਮਦਾਬਾਦ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਪਤਨੀ ਦੇ ਵੱਲੋਂ ਆਪਣੇ ਪਤੀ ਤੋਂ ਤਲਾਕ ਮੰਗਿਆ ਜਾਂਦਾ ਤੇ ਗੁੱਸੇ ਦੇ ਵਿੱਚ ਆ ਕੇ ਉਸਦੇ ਪਤੀ ਦੇ ਵੱਲੋਂ ਜਿਹੜੀਆਂ ਉਸਦੇ ਕੋਲ ਆਪਣੀ ਪਤਨੀ ਦੀਆਂ ਨਿੱਜੀ ਫੋਟੋਆਂ ਸੀ, ਨਿੱਜੀ ਵੀਡੀਓ ਸੀ, ਤਾਂ ਉਹਨਾਂ ਨੂੰ socialmedia ਅਕਾਊਂਟ ਤੇ ਜਿਹੜਾ instagram ਤੇ ਉਹ ਅਪਲੋਡ ਕਰ ਦਿੰਦਾ, ਜਿਸ ਤੋਂ ਬਾਅਦ ਜਿਹੜਾ ਪਤਨੀ ਨੂੰ ਹੋਰ ਲੋਕਾਂ ਤੋਂ ਜਿਹੜੀਆਂ ਉਸ ਦੀਆਂ ਵੀਡੀਓ ਅਤੇ ਫੋਟੋਜ਼ ਬਾਰੇ ਜਿਹੜਾ ਉਹ ਪਤਾ ਲੱਗਦਾ, ਜਾਣਕਾਰੀ ਮਿਲਦੀ ਆ, ਤਾਂ ਉਸਦੇ ਵੱਲੋਂ ਤੁਰੰਤ ਜਿਹੜਾ ਉਹ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਜਿਹੜੀ ਇਸ ਦੀ ਰਿਪੋਰਟ ਹੈ ਉਹ ਦਰਜ ਕਰਵਾ ਦਿੱਤੀ ਜਾਂਦੀ ਹੈ।